ਪੈ ਜੂਗਾ ਅੱਜ ਦੀ ਤਰੀਕ 'ਚ ਧਾਗਾ ਕਿ ਨਹੀਂ?
ਓਏ ਇੱਧਰ ਫੜਾ ਇਹ ਵੱਡੀ
ਤਿੰਨ ਜਾਣਿਆਂ ਨੇ ਧਾਗਾ ਪਾਇਆ ਤੇ ਧਾਗਾ ਇਹਨਾਂ ਤੋਂ ਅਜੇ ਨਹੀਂ ਪੈਣ ਡਿਆ।
ਓਏ।
ਬਾਹਲੀ ਨਿਗਾਹ ਵਾਲਿਆ।
ਪਾ ਧਾਗਾ।
ਬਸ ਠੀਕ ਹੈ। ਇੰਨੇ ਚਿਰ ਨੂੰ ਤਾਂ ਮੈਂ ਤੋਪੇ ਵੀ ਲਾ ਦੇਣੇ ਸੀ।
ਧਾਗਾ ਪਾ ਦੇ।
ਨਹੀਂ, ਕਿਉਂ ਨਹੀਂ?
ਧਾਗਾ ਪਾ ਦੇ।
ਚੁੱਪ ਕਰ ਜਾ ਚੁੱਚਲਾ ਜਿਹਾ।
ਧਾਗਾ ਪਾ ਦੇ।
ਇੱਧਰ ਫੜਾ ਯਾਰ।
ਹੋਰ।
ਤੁਹਾਡੇ ਤੋਂ ਤੁਸੀਂ ਕੱਟਦੇ ਨਹੀਂ ਕਿ ਸਹੀ। ਵਿੰਗਾ ਕੱਟੀ ਦਾ ਹੁੰਦਾ ਜਦੋਂ ਕੱਟੀ ਦਾ ਹੁੰਦਾ।
ਉਹ ਤੇਰਾ ਹੀ ਵੱਡਾ ਇੰਜੀਨੀਅਰ।
ਇਦਾਂ ਇਹ ਮੋਟਾ ਬੜਾ ਧਾਗਾ। ਤੇਰਾ। ਇੱਧਰ ਦੇ। ਯਾਰ ਮੈਂ
ਦੇ ਸੂਈ ਦੇ ਦੇ, ਦੇ ਦੇ ਸੂਈ।
ਮੈਂ ਪਾਉਣਾ ਨਾ ਤੁਹਾਨੂੰ ਮੈਂ।
ਯਾਰ ਜਦੋਂ ਇੱਕ ਆਹ ਸੂਈ ਦੇ ਦੇ।
ਉਹਨੂੰ ਦੇ ਇੱਕ ਵਾਰੀ, ਉਹਨੂੰ ਘੁੱਲ ਲੈਣ ਦੇ, ਫਿਰ ਤੂੰ ਘੁੱਲ ਲਈਂ।
ਇੱਕ ਵਾਰੀ।
ਉਹਨੂੰ ਦੇ ਜਿਆਦੀ ਨਿਗਾਹ ਵਾਲੇ ਨੂੰ।
ਯਾਰ ਉਹਨੇ ਧਾਗਾ ਕੱਟਿਆ, ਮੁੜ ਕੇ ਧਾਗਾ ਖੁੱਲ ਜਾਣਾ। ਉਹ ਤਾਂ ਲਾ ਕੇ ਬੈਠਾ ਧਾਗਾ।
ਉਹਨੇ ਨੁੱਕਰ ਬਣਾਈ ਧਾਗੇ ਦੀ।
ਕੈਂਚੀ ਦੋ, ਕੈਂਚੀ ਇੱਧਰ ਮੈਂ।
ਨੋਕ ਬਣਾਈ ਉਹਨੇ ਤਿੱਖੀ।
ਲੱਗ ਨਹੀਂ ਪਤਾ।
ਅੱਧਾ ਘੰਟਾ ਹੋ ਗਿਆ ਧਾਗਾ ਪੈਂਦੇ ਨੂੰ।
ਲੈ ਗਿਆ, ਲੈ ਗਿਆ, ਲੈ ਗਿਆ ਕੰਮ। ਪੈ ਗਿਆ ਕਿ?
ਜਿਹੜੇ ਹਿਸਾਬ ਨਾਲ ਫੜੀ ਬੈਠਾ, ਮੈਨੂੰ ਤਾਂ ਨਹੀਂ ਲੱਗਦਾ ਪੈ ਜਾਊਗਾ, ਜਾਂਦਾ ਤਾਂ ਦਿੱਲੀ ਲਾਹੌਰ ਨੂੰ ਪਿਆ।
ਪੈ ਗਿਆ, ਪੈ ਗਿਆ।
ਫੜ ਲਾ, ਫੜ ਲਾ, ਅੱਗੋਂ ਫੜ ਲਾ, ਫੜ ਲਾ। ਖਿੱਚ, ਖਿੱਚ, ਖਿੱਚ।
ਖਿੱਚੋ।
ਇੱਕ ਹੀ ਪਿਆ।
ਇੱਕ ਹੀ।
ਪਾੜਤਾ ਈ।
ਦੂਜਾ ਨਹੀਂ ਪਿਆ।
ਐਵੇਂ।
ਮੈਂ ਵੀ ਇੰਜੀਨੀਅਰ ਆ।
ਇੱਥੇ ਰੱਖ।
ਜ਼ਿਆਦਾ ਹੀ ਵੱਡਾ ਇੰਜੀਨੀਅਰ ਤੂੰ।
ਦਿਖਾ ਦੇ ਇਹਨਾਂ ਨੂੰ, ਧਾਗਾ ਤੂੰ ਵੀ ਪਾ ਸਕਦਾ।
ਆਹ ਕੱਟ ਦੇ ਇੱਕ ਕੋਈ।
ਉਂਗਲ ਨਾ ਵਢਾ ਲਈਂ।
ਪਾ। ਮਾੜੀ ਮੋਟੀ ਗੱਲ ਥੋੜੀ ਯਾਰ ਇਹ।
ਪਾ ਤਾ। ਇਹ ਹੋ ਜੇ ਇਕੱਠੇ, ਹੋ ਜੇ ਇਕੱਠੇ, ਹੋ ਜੇ ਇਕੱਠੇ।
ਨਹੀਂ ਹੋਣਾ, ਨਹੀਂ ਕਾਮਯਾਬ ਹੋਇਆ। ਉਹ ਇਕੱਠਾ ਹੋਈ ਜਾਂਦਾ, ਅੱਗੋਂ ਇੱਕ ਧਾਗਾ ਅੜ ਗਿਆ ਵਿੱਚ।
ਨਹੀਂ ਪਾਤਾ ਕਿ ਉਹਦੇ।
ਸ਼ੁਕਰ।
ਐਵੇਂ ਥੋੜੀ ਯਾਰ, ਮੁੰਡਾ ਕਿਹਦਾ? ਸ਼ਾਬਾਸ਼।
ਭਜਨੇ ਦਾ।
ਸ਼ਾਬਾਸ਼, ਹਰਪਾਲ ਸਿੰਘ ਸੰਧੂ ਆ। ਸੰਧੂ ਦਾ ਹੀ। ਪਾਰਟੀ ਬਣ ਗਈ।
ਲਿਆਓ।
ਓ ਯਾਰ, ਸੂਈ ਚਿੱਬੀ ਹੋ ਗਈ ਇਹ ਤੇ।
ਕਰਨਾ ਹੀ ਸੀ ਕੁਛ, ਜਿਹੜੇ ਹਿਸਾਬ ਨਾਲ ਘੁਲਦਾ ਪਿਆ। ਸੂਈ ਸਾਈ ਤੇ ਚਿੱਬੀ ਕਰਨੀ ਸੀ, ਉਹ ਕੰਧੂਈ ਵਿਚਾਰੀ ਆਪ ਹੀ ਡਰ ਕੇ ਚਿੱਬੀ ਹੋ ਗਈ, ਆਂਹਦੀ ਕਿੰਦੇ ਹੱਥਾਂ 'ਚ ਗਈ।
ਯਾਰ, ਕੰਬਲ ਬੜਾ।
ਲਿਬੜਿਆ ਯਾਰ।
ਚੱਲ ਉੱਠ ਸੰਸਾਰਾ ਇੱਧਰ।
ਯਾਰ, ਇਹਦੇ ਨਾਲ ਅੱਜ ਮੈਂ ਇਹਦੇ ਨਾਲ ਸੌਣਾ।
ਪਰੇ ਹੋ, ਮੈਨੂੰ ਜੇ ਤੋਪੇ ਲਵਾਉਣੇ ਤੇ ਲਵਾ ਲਾ, ਮੁੜ ਕੇ ਨਹੀਂ ਮੈਂ ਲਾਉਣੇ।
ਅੱਜ ਮੈਂ ਇਹਦੇ ਨਾਲ ਸੌਣਾ ਵਾ।
ਓਏ, ਚਲੋ ਇਹਨੂੰ ਤਾਂ ਲਾਉਣ ਦੇ ਤੋਪੇ, ਆਪਾਂ ਚੱਲੀਏ ਖੇਤ।
ਉਹ ਖੇਡਦੀਆਂ ਦੇ।
ਮੇਰਾ ਨਹੀਂ ਹੱਥ
ਉਹ ਖੇਡਦੀਆਂ
ਕੋਈ ਚਵਲ ਮਾਰ ਆਉਣੇ ਆ।
ਚੱਲ ਲੈ, ਫੜਾ ਦੇ ਮੈਨੂੰ ਹੁਣ, ਕਿਵੇਂ ਨਾ ਏ?
90% ਦੀ ਡਿਗਰੀ।
90% ਦੀ ਡਿਗਰੀ ਆਂਦਾ ਹੀ।
90% ਨਹੀਂ, ਮੈਂ 90 ਦੀ ਡਿਗਰੀ।
90 ਡਿਗਰੀ।
ਚੱਲ।